ਮਾਪਿਆਂ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਨ ਤੋਂ ਪਹਿਲਾਂ ਯਾਦ ਰੱਖਣਾ, ਇਹਨਾਂ ਨੇ ਹੀ ਤੁਹਾਨੂੰ ਬੋਲਣਾ ਸਿਖਾਇਆ। ਜਿਨ੍ਹਾਂ ਮਾਪਿਆਂ ਤੁਹਾਨੂੰ ਫੁੱਲਾਂ ਵਾਂਗ ਪਾਲਿਆ ਹੋਵੇ, ਵੱਡੇ ਹੋ ਕੇ ਉਹਨਾਂ ਨੂੰ ਕੰਡਿਆਂ ਵਰਗੇ ਬੋਲ ਨਹੀਂ ਬੋਲੀਦੇ। ਉਹਨਾਂ ਮਾਪਿਆਂ ਨੂੰ ਕੁਝ ਵੀ ਹਿੱਸਾ ਕਰਕੇ ਨਹੀਂ ਦੇਈਦਾ ਜਿਨ੍ਹਾਂ ਬਚਪਨ ਵਿੱਚ ਤੁਹਾਨੂੰ ਆਪਣੇ ਹਿੱਸੇ ਦਾ ਵੀ ਖਵਾਇਆ ਹੋਵੇ। ਬੁਢਾਪੇ ਵਿੱਚ ਮਾਪਿਆਂ ਦੇ ਮਾਪੇ ਬਣ ਜਾਈਦਾ ਹੈ, ਜਨਮਾਂ ਜਨਮਾਂ ਦਾ ਪੁੰਨ ਲੱਗਦਾ ਹੈ। ਮਾਪੇ ਅਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਤੁਸੀਂ ਸਿਰਫ ਪਿਆਰ ਤੇ ਸਤਿਕਾਰ ਦੇ ਕੇ ਹੀ ਖੁਸ਼ ਰੱਖ ਸਕਦੇ ਹੋ, ਹੋਰ ਕੁਝ ਨਹੀਂ ਚਾਹੀਦਾ ਉਹਨਾਂ ਨੂੰ ਤੁਹਾਡੇ ਤੋਂ। ਜਦ ਕਿ ਦੁਨੀਆ ਨੂੰ ਖੁਸ਼ ਰੱਖਣ ਲਈ ਤੁਹਾਨੂੰ ਕਈ ਤਰ੍ਹਾਂ ਦੇ ਪਾਪੜ ਵੇਲਣੇ ਪੈਂਦੇ ਨੇ, ਦੁਨੀਆ ਤਾਂ ਵੀ ਖੁਸ਼ ਨਹੀਂ ਹੁੰਦੀ। ਸਿਰਫ ਤੁਹਾਡੇ ਮਾਪੇ ਨੇ ਜਿਹੜੇ ਤੁਹਾਨੂੰ ਆਪਣੇ ਆਪ ਤੋਂ ਵੱਧ ਕਾਮਯਾਬ ਦੇਖ ਕੇ ਰੱਬ ਦਾ ਸ਼ੁਕਰਾਨਾ ਕਰਦੇ ਨੇ। ਮਾਪਿਆਂ ਦੇ ਹੋਣ ਦਾ ਬੇਸ਼ੱਕ ਨਾ ਪਤਾ ਚੱਲੇ, ਪਰ ਉਹਨਾਂ ਦੇ ਜਾਣ ਮਗਰੋਂ ਦੁਨੀਆ ਸੁੰਨੀ ਹੋ ਜਾਂਦੀ ਹੈ।